ਹੜ੍ਹਾਂ ਕਾਰਨ ਮਚੀ ਤਬਾਹੀ ਤੋਂ ਬਾਅਦ ਹੁਣ ਹੜ੍ਹਾਂ ਕਾਰਨ ਬਣੇ ਹਾਲਾਤਾਂ ਦੇ ਚਲਦਿਆਂ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਉਣ ਲੱਗੀਆਂ ਨੇ। ਅਜਿਹੀ ਹੀ ਇੱਕ ਤਸਵੀਰ SultanpurLodhi ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੋਂ ਦੇ ਪਿੰਡ ਸਾਂਗਰਾ 'ਚ ਇੱਕ ਪਰਿਵਾਰ ਦੇ ਲਈ ਉਹਨਾਂ ਦਾ ਘਰ ਹੀ ਸ਼ਮਸ਼ਾਨ ਘਾਟ ਬਣ ਗਿਆ। ਦਰਅਸਲ ਹੜ੍ਹਾਂ ਦੇ ਪਾਣੀ ਨੇ ਇਸ ਇਲਾਕੇ ਦਾ ਵੱਡਾ ਨੁਕਸਾਨ ਕੀਤਾ ਹੈ। ਫਸਲਾਂ ਤਬਾਹ ਹੋ ਗਈਆਂ ਨੇ, ਚਾਰੇ ਪਾਸੇ ਜੇਕਰ ਕੁਝ ਹੈ ਤਾਂ ਉਹ ਹੈ ਸਿਰਫ ਬਰਬਾਦੀ ਤੇ ਪਾਣੀ। ਅਜਿਹੇ 'ਚ ਪਰਿਵਾਰ ਤੇ ਦੁੱਖਾਂ ਦਾ ਪਹਾੜ ਉਦੋਂ ਟੁੱਟ ਗਿਆ ਜਦੋਂ ਪਰਿਵਾਰ ਦੀ ਪਝੱਤਰ ਸਾਲਾ ਬਜ਼ੁਰਗ ਮਾਂ ਦੀ ਸਿਹਤ ਵਿਗੜ ਗਈ ਤੇ ਆਖਿਰਕਾਰ ਹੁਣ ਉਹਨਾਂ ਦੀ ਮੌਤ ਹੋ ਗਈ, ਦੇਹਾਂਤ ਹੋ ਗਿਆ। ਪਿੰਡ ਚਾਰੇ ਪਾਸਿਓਂ ਪਾਣੀ ਦੇ ਨਾਲ ਘਿਰਿਆ ਸੀ। ਸ਼ਮਸ਼ਾਨ ਘਾਟ ਜਾਣਾ ਸੰਭਵ ਨਹੀਂ ਸੀ, ਸੋ ਪਰਿਵਾਰ ਨੂੰ ਘਰ 'ਚ ਹੀ ਬਜ਼ੁਰਗ ਮਾਂ ਦਾ ਅੰਤਿਮ ਸੰਸਕਾਰ ਕਰਨਾ ਪਿਆ।
ਤੇ ਜੋ ਸਤਾਰਾਂ ਨੌ ਦੋ ਹਜ਼ਾਰ ਪੱਚੀ ਨੂੰ ਅਸੀਂ SultanpurLodhi ਉਹਨਾਂ ਨੂੰ ਦਾਖਲ ਕਰਵਾਇਆ ਸੀ, ਉਹਨਾਂ ਦੀ ਡੈਥ ਹੋ ਗਈ ਆ ਤੇ ਚਾਰੋਂ ਪ- ਤਰਫ ਅਸੀਂ ਪਾਣੀ ਦੇ ਵਿੱਚ ਘਿਰੇ ਹੋਏ ਆ ਤੇ ਕੱਲ੍ਹ ਉਹਨਾਂ ਦਾ ਸੰਸਕਾਰ ਵੀ ਸਾਨੂੰ ਘਰ ਵਿੱਚ ਹੀ ਕਰਨਾ ਪਿਆ ਵਾ। ਮੈਂ ਪੰਤਾਲੀ ਕਿੱਲੇ ਝੋਨਾ ਲਾਇਆ ਸੀ, ਸਾਰਾ ਹੀ ਤਬਾਹ ਹੋ ਗਿਆ ਜੀ। ਹਾਂਜੀ, ਉਹੀ ਟੈਨਸ਼ਨ ਲਈ ਉਹਨਾਂ ਨੇ, ਉਹ ਟੈਨਸ਼ਨ ਦਾ ਕਰਕੇ ਉਹਨਾਂ ਨੂੰ ਅਟੈਕ ਆ ਗਿਆ, ਉਹਨਾਂ ਦੀ ਡੈਥ ਹੋ ਗਈ।
ਪਰਿਵਾਰ ਦਾ ਇਲਜ਼ਾਮ ਸੀ ਕਿ ਸਰਕਾਰ ਦੇ ਤਮਾਮ ਦਾਅਵੇ ਖੋਖਲੇ ਨੇ, ਨਾ ਤਾਂ ਇੱਥੇ ਕੋਈ ਡਾਕਟਰ ਪਹੁੰਚੇ, ਨਾ ਹੀ ਕੋਈ ਕਿਸ਼ਤੀ ਤੇ ਨਾ ਕਿਸੇ ਤਰ੍ਹਾਂ ਦੀ ਕੋਈ ਮਦਦ। ਜੇਕਰ ਪਹੁੰਚ ਜਾਂਦੇ ਤਾਂ ਸ਼ਾਇਦ ਗੁਰਨਾਮ ਕੌਰ ਸਾਡੀ ਮਾਂ ਦੀ ਜਾਨ ਬਚ ਜਾਂਦੀ। ਪਰਿਵਾਰ ਦਾ ਕਹਿਣਾ ਸੀ ਕਿ ਉਹ ਪਿਛਲੇ ਪੰਤਾਲੀ ਦਿਨਾਂ ਤੋਂ ਪਾਣੀ 'ਚ ਘਿਰੇ ਨੇ, ਪਰ ਸਰਕਾਰ ਤੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੀ ਕੋਈ ਸਾਰ ਨਹੀਂ ਲਈ ਗਈ।
ਨਹੀਂ, ਕੋਈ ਸਾਧਨ ਨਹੀਂ ਮਿਲਿਆ ਜੀ।
ਕੋਈ ਸਾਧਨ ਨਹੀਂ, ਜੇ ਸਾਧਨ ਟਾਈਮ ਨਾਲ ਮਿਲਦਾ ਤਾਂ ਟਾਈਮ ਨਾਲ ਪਹੁੰਚਦੀ ਆ।
ਹਾਂ, ਸਾਧਨ ਟਾਈਮ ਨਾਲ ਮਿਲ ਜਾਂਦਾ, ਹੋ ਸਕਦਾ ਸੀ ਉਹਨਾਂ ਦੀ ਜਾਨ ਬਚ ਜਾਂਦੀ।
ਪਹਿਲਾਂ ਵੀ ਕਿਸਮਤ ਮਾੜੀ, ਘਰ ਦੇ ਜੀਅ ਬਿਮਾਰ ਆ, ਪਾਣੀ ਦੀ ਹੇਰਵੇ ਨਾਲ ਹੋਏ ਆ। ਮਾਤਾ ਵੀ ਤੁਰ ਗਈ ਆ, ਉਹ ਵੀ ਜੇ ਟਾਈਮ ਨਾਲ ਸਾਧਨ ਮਿਲਦਾ ਤੇ ਖਰਿਆ ਇਹ ਕੰਮ ਨਾ ਹੀ ਸਾਡੇ ਨਾਲ ਹੁੰਦਾ। ਸਾਨੂੰ ਤੇ ਗਰੀਬੀ ਲੈ ਗਈ, ਗਰੀਬ ਅਪ- ਹੈਗੇ ਨਹੀਂ ਸਾਂ ਗਰੀਬ, ਪਰ ਗਰੀਬ ਸਾਨੂੰ ਪਾਣੀ ਨੇ ਕਰ ਦਿੱਤਾ, ਸਾਨੂੰ ਸਰਕਾਰਾਂ ਨੇ ਕਰ ਦਿੱਤਾ ਵਾ।
ਇਹ ਪਰਿਵਾਰ ਹੁਣ ਡੂੰਘੇ ਦੁੱਖ ਦੇ ਵਿੱਚ ਹੈ। ਨਾ ਫਸਲਾਂ ਬਚੀਆਂ ਤੇ ਨਾ ਮਾਂ, ਤੇ ਹੁਣ ਆਪਣਿਆਂ ਦੇ ਸੰਸਕਾਰ ਵੀ ਘਰਾਂ 'ਚ ਹੀ ਕਰਨੇ ਪੈ ਰਹੇ ਨੇ। ਕਿਸੇ ਵੀ ਪਰਿਵਾਰ ਦੇ ਲਈ ਇਸ ਤੋਂ ਵੱਧ ਦੁੱਖ ਦੀ ਗੱਲ ਹੋਰ ਕੀ ਹੋ ਸਕਦੀ ਹੈ? ਸਰਕਾਰ ਜੀ, ਅਜਿਹੇ ਅਨੇਕਾਂ ਹੀ ਪਿੰਡ ਨੇ, ਅਜਿਹੇ ਅਨੇਕਾਂ ਪਰਿਵਾਰ ਨੇ ਜਿਨ੍ਹਾਂ ਦੀ ਸਾਰ ਲਿਓ, ਆਪਣਾ ਫਰਜ਼ ਨਿਭਾਓ, ਨਹੀਂ ਤਾਂ ਇਹ ਲੋਕ ਤੁਹਾਨੂੰ ਕਦੇ ਮੁਆਫ ਨਹੀਂ ਕਰਨਗੇ। SultanpurLodhi ਤੋਂ ਚਰਨਜੀਤ ਢਿੱਲੋਂ ਦੀ ਰਿਪੋਰਟ, P T C news.